ਕਰਕੇ ਜੇ ਫਿਰ ਵੀ ਤੁਸੀਂ ਬਚਣਾ ਹੈ, ਅਖੀਰਲਾ ਮੌਕਾ ਹੈ, ਇਕੱਠੇ ਹੋ ਜਾਓ। ਆ ਜਿਹੜੀਆਂ ਚੀਜ਼ਾਂ ਆ, ਜਿਹੜੇ ਹਰਪ੍ਰੀਤ ਨੂੰ ਬਣਾਇਆ, ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਅਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਤੁਹਾਨੂੰ ਵਾਪਸ ਤੁਹਾਡੀ ਚੜ੍ਹਦੀ ਕਲਾ ਨਹੀਂ ਹੋਣ ਦੇਣੀ। ਪਰ ਮੈਨੂੰ ਮਾਣ ਹੈ ਤੁਹਾਡੇ ਤੇ, ਅੱਜ ਸਿਰ ਝੁਕਦਾ ਪਟਿਆਲੇ ਵਾਲਿਓ, ਪਟਿਆਲੇ ਦੇ ਵਰਕਰੋ, ਮੇਰੇ ਨੌਜਵਾਨ ਸਾਥੀਓ, ਅੱਜ ਨਜ਼ਾਰਾ ਲਿਆਤਾ ਤੁਸੀਂ। ਆਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ। ਇਸ ਕਰਕੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਤੁਸੀਂ ਬਚਾ ਸਕਦੇ ਹੋ। ਨਾ ਕਾਂਗਰਸ ਦਾ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ, ਨਾ ਬੀਜੇਪੀ ਦਾ ਪੰਜਾਬ ਘਰ ਹੈ। ਜੇ ਘਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਘਰ ਹੈ। ਆਹ ਤਾਂ ਆਪਣਾ ਘਰ ਹੈ। ਆਹ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ, ਸੈਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ। ਜਦੋਂ ਤੁਸੀਂ ਦਾਅ ਲਾ ਦਿੰਦੇ ਹੋ, ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਣੇ ਐ, ਫਿਰ ਯਾਦ ਕਰਦੇ ਆ ਅਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰ ਤੋਂ ਲਿਆਉਣੇ ਹੋ। ਪਰ ਪਿਛਲੇ ਦਸ ਸਾਲ ਤਾਂ ਆਪਾਂ ਗੱਲਾਂ 'ਚ ਹੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਦੇ ਲਾਰਿਆਂ 'ਚ ਆ ਗਏ, ਭੁੱਲ ਗਏ ਆਪਣਿਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ। ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ, ਕਹੂਗਾ ਮੈਂ ਪੰਥਕ ਹੈ, ਮੈਂ ਇਹ ਹੈ, ਉਹ ਹੈ। ਪਿਛੋਕੜ ਦੇਖਿਆ ਕਰੋ। ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ, ਪਰਿਵਾਰ ਦਾ ਪਿਛੋਕੜ ਦੇਖਦੇ ਆ, ਉਸ ਘਰ ਦਾ ਪਿਛੋਕੜ ਦੇਖਦੇ ਆ। ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਦੇ ਪਹਿਲੇ ਪਿਛੋਕੜ ਦੇਖਦੇ ਨਹੀਂ। ਜਿਹੜਾ ਆਉਂਦਾ ਆਪਾਂ ਸਮਝਦੇ ਹਾਂ ਪਤਾ ਨਹੀਂ ਵੱਡਾ ਵੱਡਾ ਸ਼ੇਰ ਹੈ, ਭਾਵੇਂ ਦੋ ਮਹੀਨੇ ਪਹਿਲੇ, ਇੱਕ ਸਾਲ ਪਹਿਲੇ ਦੁਬਈਓਂ ਆਏ ਹੋਣ, ਆਪਾਂ ਕਹਿੰਦੇ ਉਹ ਪੰਥ ਹੈ ਜਿਹਨੇ ਬਾਲ ਕੱਟੇ ਹੋਣ, ਕਹਿੰਦੇ ਇਹ ਤੋਂ ਵੱਡਾ ਪੰਥਕ ਹੋਣ ਨਹੀਂ। ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ, ਕੀ ਨਿਕਲਦੀਆਂ? ਘਰੇ ਵਿੱਚ ਹੀ ਨਸ਼ਾ ਵਾਧੂ ਹੈ। ਆ ਜਿਹੜੇ ਲੋਕ ਹੈ ਆ ਤੁਹਾਡਾ ਫਾਇਦਾ ਲੈਂਦੇ ਆ। ਪੰਜਾਬੀ ਖੁੱਲੇ ਦਿਲ ਵਾਲੇ ਐ, ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗੇ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗੇ। ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਹੈ, ਅਖੀਰਲਾ ਮੌਕਾ ਹੈ, ਇਕੱਠੇ ਹੋ ਜਾਓ। ਆ ਜਿਹੜੀਆਂ ਚੀਜ਼ਾਂ ਆ, ਜਿਹੜੇ ਹਰਪ੍ਰੀਤ ਨੂੰ ਬਣਾਇਆ, ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਅਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਤੁਹਾਨੂੰ ਵਾਪਸ ਤੁਹਾਡੀ ਚੜ੍ਹਦੀ ਕਲਾ ਨਹੀਂ ਹੋਣ ਦੇਣੀ। ਪਰ ਮੈਨੂੰ ਮਾਣ ਹੈ ਤੁਹਾਡੇ ਤੇ, ਅੱਜ ਸਿਰ ਝੁਕਦਾ ਪਟਿਆਲੇ ਵਾਲਿਓ, ਪਟਿਆਲੇ ਦੇ ਵਰਕਰੋ, ਮੇਰੇ ਨੌਜਵਾਨ ਸਾਥੀਓ, ਅੱਜ ਨਜ਼ਾਰਾ ਲਿਆਤਾ ਤੁਸੀਂ। ਮੈਂ ਤੁਹਾਨੂੰ ਦੱਸਣਾ ਚਾਹਣਾ, ਅੱਜ ਅੱਜ ਮੈਂ ਜਦੋਂ ਆ ਰਿਹਾ ਸੀ, ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ, ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ, ਕਿਉਂਕਿ ਸਹੀ ਮਾਇਨੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ, ਜਿਨ੍ਹਾਂ ਨੇ ਤੁਹਾਨੂੰ ਉੱਠਣ ਨਹੀਂ ਦਿੰਦਾ। ਆ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ, ਤੁਹਾਡੀ ਭਾਵਨਾ ਖਿਲਾੜ ਕੀਤਾ। ਅੱਜ ਮੈਂ ਦੇਖਦਾ ਤੁਹਾਡੇ ਵਿੱਚ ਉਹ ਸਪਿਰਿਟ ਆ ਗਈ ਹੈ। ਮੈਨੂੰ ਕੋਈ ਇਹਨਾਂ ਲੀਡਰਾਂ ਦੀ ਲੋੜ ਨਹੀਂ, ਮੈਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਮੈਨੂੰ ਪੂਰੀ ਆਸ ਹੈ, ਮੈਨੂੰ ਪੂਰੀ ਆਸ ਹੈ ਤੁਸੀਂ ਐਡੀ ਵੱਡਾ ਤੂਫਾਨ ਖੜਾ ਕਰੋਗੇ। ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮਾਇਨੇ ਤੇ ਅੱਜ ਦਾ ਇਕੱਠ ਬਠਿੰਡੇ ਤੋਂ ਵੀ ਵੱਡਾ। ਮੈਂ ਤੁਹਾਨੂੰ ਵਧਾਈ ਦਿੰਦਾ, ਜਿਵੇਂ ਤੁਹਾਡੇ ਇੱਥੇ ਤੁਹਾਨੂੰ ਆਜ਼ਾਦੀ ਮਿਲੀ ਹੈ, ਉਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ। ਤੇ ਮੈਂ ਸੰਗਰੂਰ ਵਾਲਿਓ, ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਇਕੱਠ, ਵੀਹ ਤਰੀਕ ਨੂੰ ਤੁਹਾਡੀ ਵਾਰੀ ਹੈ। ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਬਚਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ, ਖਾਲਸਾ ਪੰਥ ਦਾ ਰਾਜ ਲੈ ਕੇ ਆਉਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।